ਪੰਜਾਬ ਸਰਕਾਰ ਤਾਂ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਨਦਾਰਦ ਹੀ ਹੁੰਦੀ ਹੈ ਪੰਜਾਬ ਦੇ ਵਿੱਚੋਂ, ਤੇ ਕੇਂਦਰ ਜਿਹੜੀ ਹੈ ਉਹ ਵੀ ਸੁੱਤੀ ਪਈ ਹੈਗੀ ਹੈ। ਪੰਜਾਬ ਵੱਲ ਬਿਲਕੁਲ ਹੀ ਧਿਆਨ ਨਹੀਂ ਹੈ, ਜਦ ਕਿ ਇਸ ਵਕਤ ਪੰਜਾਬ ਨੂੰ ਬਹੁਤ ਵੱਡੇ ਆਰਥਿਕ ਪੈਕੇਜ ਦੀ ਜਿਹੜੀ ਹੈ ਉਹ ਜ਼ਰੂਰਤ ਹੈ, ਔਰ ਕੇਂਦਰ ਜਿਹੜੀ ਹੈ ਉਹ ਸ਼ਾਇਦ ਉਹ ਵੀ ਸੁੱਤੀ ਪਈ ਹੈ ਤੇ ਪੰਜਾਬ ਸਰਕਾਰ ਲੱਗਦਾ ਹੀ ਨਹੀਂ ਕਿ ਸਰਕਾਰ ਹੈਗੀ ਪੰਜਾਬ। ਸਮੱਸਿਆ ਜਿਹੜੀ ਹੈ ਉਹ ਹੁਣ ਨਹੀਂ ਹੈ ਕਿ ਪਾਣੀ ਦੇ ਵਿੱਚ ਪਿੰਡ ਡੁੱਬ ਗਏ ਨੇ, ਸਮੱਸਿਆ ਤੋਂ ਬਾਅਦ ਬਹੁਤ ਵੱਡੀ ਹੋਣੀ ਜਦੋਂ ਪਾਣੀ ਉਤਰ ਜਾਣਾ। ਦੇਖੋ, ਕੁਦਰਤੀ ਆਫਤ ਤਾਂ ਦੁਨੀਆ 'ਚ ਕਿਤੇ ਵੀ ਆ ਸਕਦੀ ਹੈ, ਕਿਸੇ ਦੇਸ਼ 'ਚ ਆ ਸਕਦੀ ਹੈ, ਕਿਸੇ ਸਟੇਟ 'ਚ ਆ ਸਕਦੀ ਹੈ, ਪਰ ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੈ, ਇਹਦੇ ਲਈ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ, ਉੱਥੇ ਸਰਕਾਰਾਂ ਤੇ ਅਧਿਕਾਰੀਆਂ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰ ਹੈ। ਭਾਖੜਾ ਡੈਮ ਜਿਹੜਾ ਬੋਰਡ ਹੈ ਉਹਦਾ ਪ੍ਰਬੰਧ ਕੇਂਦਰ ਕੋਲ ਹੈ ਤੇ ਪ੍ਰੋਪਰ ਜਿਹੜਾ ਪਾਣੀ ਜਿਹੜਾ ਹੈਗਾ ਹਰਿਆਣੇ ਤੇ ਰਾਜਸਥਾਨ ਨੂੰ ਦੇਣ ਦੇ ਲਈ ਉਹਦੇ ਵਿੱਚ ਸਟੋਰ ਕਰਕੇ ਰੱਖਿਆ ਜਾਂਦਾ ਹੈ, ਜਦ ਕਿ ਪੱਚੀ ਪਰਸੈਂਟ ਪਾਣੀ ਜਿਹੜਾ ਹੈ ਇਹ ਲਗਾਤਾਰ ਦਰਿਆਵਾਂ ਦੇ ਵਿੱਚ ਵਹਿੰਦੇ ਰਹਿਣਾ ਚਾਹੀਦਾ ਹੈ। ਇਹਦੇ ਨਾਲ ਧਰਤੀ ਹੇਠਲਾ ਪਾਣੀ ਦਾ ਜਿਹੜਾ ਲੈਵਲ ਵੀ ਬਣਿਆ ਰਹਿੰਦਾ ਤੇ ਹੜ੍ਹਾਂ ਵਰਗੀ ਸਥਿਤੀ ਜਿਹੜੀ ਹੈ ਇਹ ਵੀ ਨਹੀਂ ਬਣਦੀ। ਪਰ ਇਹਨਾਂ ਨੇ ਜਿਹੜਾ ਪਾਣੀ ਜਿਹੜਾ ਪੂਰਾ ਜਿਹੜਾ ਹੈ ਉਹ ਰੋਕ ਲੈਂਦੇ ਆ, ਕਿਉਂਕਿ ਇਹਨਾਂ ਨੇ ਦੂਜੇ ਸੂਬਿਆਂ ਨੂੰ ਪਾਣੀ ਦੇਣਾ ਹੁੰਦਾ। ਤੇ ਜਦੋਂ ਬਾਰਿਸ਼ਾਂ ਦਾ ਮੌਸਮ ਆਉਂਦਾ ਹੈ, ਮੀਂਹ ਬਹੁਤ ਜ਼ਬਰਦਸਤ ਪੈਂਦੇ ਨੇ ਪਹਾੜਾਂ ਦੇ ਵਿੱਚ ਖਾਸ ਤੌਰ ਦੇ ਉੱਤੇ, ਤੇ ਉਦੋਂ ਫਿਰ ਜਿਹੜਾ ਹੈਗਾ ਡੈਮ ਜਿਹੜੇ ਆ ਓਵਰਫਲੋ ਹੋ ਜਾਂਦੇ ਆ, ਤੇ ਜਿਹਦੇ ਕਰਕੇ ਇਹ ਗੇਟ ਖੋਲ੍ਹਦੇ ਆ ਤੇ ਹੜ੍ਹਾਂ ਵਰਗੀ ਜਿਹੜੀ ਸਥਿਤੀ ਜਿਹੜੀ ਹੈ ਉਹ ਬਣ ਜਾਂਦੀ ਹੈ। ਕੱਲ੍ਹ ਅਸੀਂ ਜਾ ਕੇ ਆਏ ਹਾਂ ਤਰਨਤਾਰਨ ਸਾਹਿਬ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਵਿੱਚ, ਔਰ ਹਾਲਾਤ ਬੜੇ ਜਿਹੜੇ ਨੇ ਉਹ ਭਿਅੰਕਰ ਬਣੇ ਹੋਏ ਨੇ। ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਅਜੇ ਵੀ ਚੜ੍ਹ ਰਿਹਾ ਹੈ, ਅਜੇ ਕੁਝ ਸਮਾਂ ਉਤਰ ਜਾਂਦਾ ਹੈ ਲੇਕਿਨ ਦੁਬਾਰਾ ਫਿਰ ਜਿਹੜਾ ਪਾਣੀ ਚੜ੍ਹ ਜਾਂਦਾ ਹੈ। ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਪਿੰਡਾਂ ਦੇ ਲੋਕ ਆਪਣੇ ਲੈਵਲ ਦੇ ਉੱਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ। ਤੇ ਅੱਜ ਫਤਿਹਗੜ੍ਹ ਸਾਹਿਬ ਤੋਂ ਅਮਰਿੰਦਰ ਸਿੰਘ ਜੀ ਲਿਬੜਾ, ਇਹਨਾਂ ਦੀ ਪ੍ਰੇਰਨਾ ਦੇ ਨਾਲ ਸਹਿਯੋਗ ਲੈ ਕੇ ਵੀਰਾਂ ਦਾ ਤਿੰਨ ਟਰੱਕ ਰਾਹਤ ਸਮੱਗਰੀ ਦੇ, ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਹੈ, ਆਟਾ, ਦਾਲਾਂ ਨੇ ਤੇ ਪਾਣੀ ਦੀਆਂ ਬੋਤਲਾਂ ਨੇ, ਇਹ ਸਾਰਾ ਸਮਾਨ ਜਿਹੜਾ ਹੈ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੀ ਸਹਾਇਤਾ ਵਾਸਤੇ ਭੇਜਿਆ ਜਾ ਰਿਹਾ। ਔਰ ਅਸੀਂ ਅੱਜ ਇਹ ਤਿੰਨ ਟਰੱਕ ਜਿਹੜੇ ਨੇ ਉਹ ਰਵਾਨਾ ਕਰ ਰਹੇ ਹਾਂ, ਪੰਜ ਟਰੱਕ ਪੰਜ ਟਰੱਕ ਜਿਹੜੇ ਅਸੀਂ ਰਵਾਨਾ ਕਰ ਰਹੇ ਹਾਂ, ਜਿਹਦੇ ਵਿੱਚ ਪਾਣੀ ਹੈ, ਪਸ਼ੂਆਂ ਦਾ ਚਾਰਾ ਹੈ, ਆਟਾ ਹੈ, ਦਾਲਾਂ ਹੈ ਤੇ ਹੋਰ ਜਿਹੜੀ ਉੱਥੇ ਲੋੜੀਂਦੀ ਜਿਹੜੀ ਸਮੱਗਰੀ ਹੈ ਉਹ ਜਿਹੜੀ ਹੈ ਪੰਜ ਟਰੱਕ ਜਿਹੜੇ ਅਸੀਂ ਭੇਜ ਰਹੇ ਹਾਂ।
ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਇੱਕ ਕੈਂਪ ਜਿਹੜਾ ਹੈ ਸਾਡਾ ਆਲਰੇਡੀ ਜਿਹੜਾ ਅੱਜ ਸ਼ਾਮ ਤੱਕ ਸ਼ੁਰੂ ਹੋ ਜਾਏਗਾ ਜੀ। ਫਾਜ਼ਿਲਕਾ ਦੇ ਵਿੱਚ ਕੰਟੀਨਿਊ ਕੈਂਪ ਚੱਲੂਗਾ, ਉੱਥੇ ਅਸੀਂ ਰਾਹਤ ਸਮੱਗਰੀ ਭੇਜਦੀ ਕਰਾਂਗੇ ਔਰ ਇੱਕ ਕੈਂਪ ਦਾ ਪ੍ਰਬੰਧ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਕਰ ਰਹੇ ਹਾਂ ਜੀ।
ਹਾਂਜੀ, ਤੁਸੀਂ ਤੁਹਾਡਾ ਕਹਿਣ ਦਾ ਕੀ ਮਤਲਬ ਵੀ ਸਰਕਾਰਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਹਰ
ਮਿਸ ਮੈਨੇਜਮੈਂਟ ਜਿਹੜੀ ਹੈ ਸਰਕਾਰਾਂ ਦੀ ਜਿਹੜੀ ਹੈ ਜਿਹੜੀ ਇਸ ਹੜ੍ਹਾਂ ਦੀ ਸਥਿਤੀ ਲਈ ਜ਼ਿੰਮੇਵਾਰ ਹੈ। ਅਗਾਂਹ ਕੋਈ ਪ੍ਰਬੰਧ ਨਹੀਂ ਕੀਤੇ, ਨਜਾਇਜ਼ ਮਾਈਨਿੰਗ ਜਿਹੜੀ ਹੈ ਉਹ ਵੀ ਜਿਹੜੀ ਹੈ ਬਹੁਤ ਵੱਡੀ ਇਹਦੇ ਲਈ ਜ਼ਿੰਮੇਵਾਰ ਹੈ। ਤੁਸੀਂ ਦੇਖੋ, ਹੈਰਾਨੀ ਵਾਲੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈਗਾ ਤੇ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਸਟੇਟ ਸਰਕਾਰ ਪੁਖਤਾ ਢੰਗ ਨਾਲ ਲੜਦੀ ਨਹੀਂ ਹੈ ਤੇ ਰਾਜਸਥਾਨ ਹਾਈ ਕੋਰਟ ਫੈਸਲਾ ਦਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਆ ਉਹਨਾਂ ਦਾ ਪ੍ਰਬੰਧ ਵੀ ਕੇਂਦਰ ਕੋਲੇ ਹੋਣਾ ਚਾਹੀਦਾ ਹੈ। ਇਹ ਕਿੱਡੀ ਹਾਸੋਹੀਣੀ ਸਥਿਤੀ ਹੈ ਕਿ ਪੰਜਾਬ ਦੇ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਕੇਂਦਰ ਕਰੂ। ਅਸੀਂ ਤਾਂ ਮੰਗ ਕਰਦੇ ਹਾਂ ਕਿ ਭਾਖੜਾ ਜਿਹੜੀ ਬਿਆਸ ਮੈਨੇਜਮੈਂਟ ਬੋਰਡ ਹੈ ਉਹਦਾ ਪ੍ਰਬੰਧ ਜਿਹੜਾ ਉਹ ਪੰਜਾਬ ਦੇ ਕੋਲ ਹੋਣਾ ਚਾਹੀਦਾ। ਇਹਨਾਂ ਨੇ ਫੋਰਸਾਂ ਲਾ ਕੇ ਪ੍ਰਬੰਧ ਸਾਰਾ ਕੈਪਚਰ ਕਰ ਲਿਆ ਜੀ। ਕੇਂਦਰ ਨੇ ਸਾਰੇ ਪ੍ਰਬੰਧ ਜਿਹੜੇ ਉਹ ਕੈਪਚਰ ਕਰ ਰੱਖੇ ਆ ਤੇ ਬਿਲਕੁਲ ਤਾਇਨਾਤ ਹੋ ਗਈ ਹੈ।
ਤਾਇਨਾਤ ਹੋ ਗਈ।
ਤੇ ਇਹ ਉੱਥੇ ਇਹ ਹਰਿਆਣੇ ਤੇ ਰਾਜਸਥਾਨ ਨੂੰ ਹੁਣ ਡੁੱਬ ਪੰਜਾਬ ਰਿਹਾ ਤੇ ਜਦੋਂ ਪਾਣੀ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਤੇ ਉਦੋਂ ਫਿਰ ਇਹ ਕਹਿ ਦਿੰਦੇ ਆ ਨਹੀਂ ਤੁਹਾਨੂੰ ਪਾਣੀ ਜਿਹੜਾ ਉਹ ਨਹੀਂ ਮਿਲ ਸਕਦਾ ਕਿਉਂਕਿ ਰਾਜਸਥਾਨ ਨੂੰ ਪਾਣੀ ਦੇਣਾ ਅਸੀਂ ਹਰਿਆਣੇ ਨੂੰ ਪਾਣੀ ਦੇਣਾ। ਤੇ ਹੁਣ ਉਹ ਪਾਣੀ ਸਟੇਟ ਲੈਣ ਵਾਸਤੇ ਜਿਹੜਾ ਬਿਲਕੁਲ ਇਨਕਾਰੀ ਹੈ ਕਿ ਸਾਨੂੰ ਪਾਣੀ ਚਾਹੀਦਾ ਨਹੀਂ, ਅਸੀਂ ਪਾਣੀ ਲੈ ਨਹੀਂ ਸਕਦੇ। ਤੇ ਇਹ ਜਿਹੜੀਆਂ ਮੈਂ ਸਮਝਦਾ ਪੰਜਾਬ ਨਾਲ ਧੱਕਾ ਹੈ ਬਹੁਤ ਵੱਡਾ ਜੀ।
ਹਾਂਜੀ, ਹੁਣ ਤੱਕ ਬਾਕੀ ਪਾਰਟੀਆਂ ਮੰਗ ਕਰ- ਕਰਦੀਆਂ ਆ ਰਹੀਆਂ ਵੀ ਕੇਂਦਰ ਸਰਕਾਰ ਅ, ਵਿਸ਼ੇਸ਼ ਰਾਹਤ ਪੈਕੇਜ ਜਾਰੀ ਕਰੇ, ਪਰ ਪੰਜਾਬ ਸਰਕਾਰ ਨੇ ਹਜੇ ਤੱਕ ਤਾਂ ਅ, ਕੋਈ ਤਜਵੀਜ਼ ਨਹੀਂ ਇਸ ਕੇਂਦਰ ਸਰਕਾਰ ਨੂੰ ਭੇਜੀ, ਮੰਗੀ ਨੇ। ਕਿਸ ਤਰ੍ਹਾਂ ਦੇਖਦੇ ਹੋ, ਕੀ ਹੈ ਚੱਕਰ, ਕਿਉਂ ਡਿਲੇ ਕਿਉਂ ਹੋ ਰਿਹਾ ਜੀ?
ਪੰਜਾਬ ਸਰਕਾਰ ਤਾਂ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਨਦਾਰਦ ਹੀ ਹੁੰਦੀ ਹੈ ਪੰਜਾਬ ਦੇ ਵਿੱਚੋਂ ਤੇ ਕੇਂਦਰ ਜਿਹੜੀ ਹੈ ਉਹ ਵੀ ਸੁੱਤੀ ਪਈ ਹੈਗੀ ਹੈ। ਪੰਜਾਬ ਵੱਲ ਬਿਲਕੁਲ ਹੀ ਧਿਆਨ ਨਹੀਂ ਹੈ, ਜਦ ਕਿ ਇਸ ਵਕਤ ਪੰਜਾਬ ਨੂੰ ਬਹੁਤ ਵੱਡੇ ਆਰਥਿਕ ਪੈਕੇਜ ਦੀ ਜਿਹੜੀ ਹੈ ਉਹ ਜ਼ਰੂਰਤ ਹੈ ਔਰ ਕੇਂਦਰ ਜਿਹੜੀ ਹੈ ਉਹ ਸ਼ਾਇਦ ਉਹ ਵੀ ਸੁੱਤੀ ਪਈ ਹੈ ਤੇ ਪੰਜਾਬ ਸਰਕਾਰ ਲੱਗਦਾ ਹੀ ਨਹੀਂ ਕਿ ਸਰਕਾਰ ਹੈਗੀ ਪੰਜਾਬ 'ਚ।
ਤੁਸੀਂ ਇਹਨੂੰ ਕੀ ਮੰਗ ਕਰਦੇ ਹੋ?
ਕੇਂਦਰ ਸਰਕਾਰ ਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਆਰਥਿਕ ਪੈਕੇਜ ਜਿਹੜਾ ਉਹ ਜਾਰੀ ਕਰਨਾ ਚਾਹੀਦਾ ਹੈ ਕਿਉਂਕਿ ਸਮੱਸਿਆ ਜਿਹੜੀ ਹੈ ਉਹ ਹੁਣ ਨਹੀਂ ਹੈ ਕਿ ਪਾਣੀ ਦੇ ਵਿੱਚ ਪਿੰਡ ਡੁੱਬ ਗਏ ਨੇ, ਸਮੱਸਿਆ ਤੋਂ ਬਾਅਦ ਬਹੁਤ ਵੱਡੀ ਹੋਣੀ ਜਦੋਂ ਪਾਣੀ ਉਤਰ ਜਾਣਾ, ਕਿਉਂਕਿ ਖੇਤਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਮਿੱਟੀ ਜਿਹੜੀ ਹੈ ਉਹ ਚੜ੍ਹ ਜਾਣੀ ਹੈ ਤੇ ਉਸ ਮਿੱਟੀ ਨੂੰ ਹਟਾਉਣ ਵਾਸਤੇ ਜਿਹੜਾ ਵੱਡੇ ਪੱਧਰ ਦੇ ਉੱਤੇ ਟਰੈਕਟਰ ਚੱਲਣੇ ਆ, ਟਰੈਕਟਰਾਂ ਦਾ ਤੇਲ ਖਰਚ ਆਉਣਾ ਹੈ, ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਹੈ ਉਹ ਆਰਥਿਕ ਨੁਕਸਾਨ ਹੋਣਾ ਹੈ। ਤੇ ਸਰਕਾਰਾਂ ਨੂੰ ਜਿਹੜਾ ਉਹਦੀ ਭਰਪਾਈ ਲਈ ਜਿਹੜਾ ਉਹ ਯਤਨ ਕਰਨੇ ਚਾਹੀਦੇ ਆ, ਉਹ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਉਹਨਾਂ ਦੀਆਂ ਜ਼ਮੀਨਾਂ ਮੁੜ ਕੇ ਫਿਰ ਜਿਹੜਾ ਆਬਾਦ ਹੋਣ ਉਹਦੇ ਲਈ ਵੀ ਜਿਹੜਾ ਇਹਨਾਂ ਨੂੰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਹੋਇਆ, ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜਿਹੜੇ ਖੇਤੀ ਦੇ ਉੱਤੇ ਨਿਰਭਰ ਸੀ ਜਾਂ ਜਿਹੜੇ ਕੋਈ ਪੰਜ ਪੰਜ ਸੱਤ ਸੱਤ ਹਜ਼ਾਰ ਚ ਸ਼ਹਿਰਾਂ ਦੇ ਵਿੱਚ ਤਰਨਤਾਰਨ ਫਿਰੋਜ਼ਪੁਰ ਨੌਕਰੀ ਕਰਦੇ ਸੀ, ਜਿਨ੍ਹਾਂ ਦੇ ਕੱਚੇ ਘਰ ਸੀ, ਜਿਨ੍ਹਾਂ ਕੋਲੇ ਬੱਕਰੀਆਂ ਸੀ, ਮੁਰਗੀਆਂ ਸੀ, ਕੁਕੜੀਆਂ ਸੀ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਾਰੇ ਮਤਲਬ ਭਾਈਚਾਰੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਭਾਈਚਾਰੇ ਹੁੰਦੇ ਸਭ ਦਾ ਨੁਕਸਾਨ ਬਹੁਤ ਵੱਡਾ ਹੋਇਆ ਜੀ।
ਪ੍ਰਧਾਨ ਜੀ, ਭਾਰਤ ਦੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਜਿਹੜੇ ਪੰਜਾਬੀ ਨੇ ਸਭ ਤੋਂ ਪਹਿਲਾਂ ਜਾ ਕੇ ਖੜਦੇ ਨੇ, ਪਰ ਜੇ ਤੁਸੀਂ ਇਸ ਵਾਰ ਦੇਖੋ ਅੱਧਾ ਪੰਜਾਬ ਹੈ ਜਿਹੜਾ ਡੁੱਬਿਆ ਹੋਇਆ ਹੈ, ਬਟ ਕੋਈ ਵੀ ਸਟੇਟ ਹੈ ਜਿਹੜੀ ਉਹ ਪੰਜਾਬ ਨਾਲ ਆ ਕੇ ਨਹੀਂ ਖੜੀ।
ਲੱਗਦਾ ਵੀ ਸਿਰਫ
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬੀਆਂ ਦਾ ਖਾਸਾ ਹੈਗਾ, ਸਾਨੂੰ ਗੁਰੂ ਸਾਹਿਬ ਨੇ ਸੇਵਾ ਕਰਨ ਦਾ ਜਿਹੜਾ ਹੈ ਉਹ ਸੰਕਲਪ ਸਾਡੀ ਝੋਲੀ ਪਾਇਆ।
ਸਾਡੇ ਤੋਂ ਕਿਸੇ ਦਾ ਦੁੱਖ ਜਰਿਆ ਨਹੀਂ ਜਾਂਦਾਗਾ। ਜਦੋਂ ਵੀ ਕਿਤੇ ਕੋਈ ਆਫਤ ਆਉਂਦੀ ਹੈ ਤੇ ਅਸੀਂ ਜਿਹੜਾ ਹੈ ਉੱਥੇ ਪਹੁੰਚ ਜਾਂਦੇ ਹਾਂ। ਲੇਕਿਨ ਜੇ ਦੂਜੀਆਂ ਸਟੇਟਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਫਲਸਫੇ ਦੇ ਵਿੱਚ ਸ਼ਾਇਦ ਇਸ ਚੀਜ਼ ਦਾ ਜਿਹੜਾ ਹੈ ਉਹ ਹੈ ਹੀ ਨਹੀਂ, ਇਸ ਸੇਵਾ ਦਾ ਸੰਕਲਪ ਜਿਹੜਾ ਹੈਗਾ ਉਹ ਘੱਟ ਹੈ ਜਾਂ ਹੈ ਨਹੀਂ ਹੈ, ਤਾਂ ਉਹਦਾ ਵੀ ਇੱਕ ਕਾਰਨ ਹੈ। ਤੇ ਬਾਕੀ ਚਲੋ ਸਾਡਾ ਤਾਂ ਗੁਰੂ ਸਾਹਿਬਾਂ ਨੇ ਹੁਕਮ ਦਿੱਤਾ ਸੀ ਤਾਂ ਕਰਨੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਹੈਲੀਕਾਪਟਰ ਸਰਵਿਸ ਲੋਕਾਂ ਦੀ ਸਹੂਲਤ ਦੇਣ ਨਾਲ ਲੋਕਾਂ ਨੂੰ ਆਰਥਿਕ ਸਹਾਇਤਾ ਮਿਲਦੀ ਹੈ?
ਇਹ ਹੈਲੀਕਾਪਟਰ, ਇੱਕ ਹੈਲੀਕਾਪਟਰ ਉੱਥੇ ਕੀ ਕਰ ਸਕਦਾ ਜੀ? ਕਿੰਨੀ ਕੁ ਸਹਾਇਤਾ ਕਰ ਸਕਦਾ ਜੀ? ਕੁਝ ਵੀ ਨਹੀਂ ਕਰ ਸਕਦਾ ਹੈ। ਨਾ ਉੱਥੇ ਹੈਲੀਕਾਪਟਰ ਛੱਤਾਂ ਤੇ ਉਤਰ ਸਕਦਾ ਹੈ, ਨਾ ਉੱਥੇ ਜੇ ਰਾਹਤ ਸਮੱਗਰੀ ਵੰਡਣਗੇ ਤੇ ਉਹ ਪਾਣੀ ਦੇ ਵਿੱਚ ਹੀ ਡਿੱਗ ਸਕਦੀ ਹੈ, ਜੇ ਡਿੱਗ ਵੀ ਰਹੀ ਹੈ ਪਤਾ ਲੱਗਿਆ ਹੈਗਾ। ਤੇ ਹੈਲੀਕਾਪਟਰ ਨੇ ਜਿਹੜੀ ਅਸੀਂ ਕੱਲ੍ਹ ਜਾ ਕੇ ਆਏ ਹਾਂ, ਉੱਥੇ ਮੇਨ ਸਮੱਸਿਆ ਆ ਰਹੀ ਹੈ ਕਿਸ਼ਤੀਆਂ ਦੀ। ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਰਾਸ਼ਨ ਪਹੁੰਚਾਉਣ ਦੇ ਵਿੱਚ ਜਿਹੜਾ ਵੱਡਾ ਜਿਹੜਾ ਦਿੱਕਤ ਆ ਰਹੀ ਹੈ, ਕਿਸ਼ਤੀਆਂ ਨਹੀਂ ਹੈ, ਪੰਜ ਪੰਜ ਫੁੱਟ ਪਾਣੀ ਦੇ ਵਿੱਚੋਂ ਲੰਘ ਕੇ ਜਿਹੜਾ ਹੈ ਉਹ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਜਾਣਾ ਪੈ ਰਿਹਾ। ਇਹ ਵੱਡੀਆਂ ਚੀਜ਼ਾਂ ਦਿੱਕਤਾਂ ਜਿਹੜੀਆਂ ਨੇ ਉਹ ਆ ਰਹੀਆਂ।
ਲੱਗਦਾ ਰਾਜਨੀਤਿਕ ਤੋਂ ਉੱਪਰ ਉੱਠ ਕੇ ਲੋਕਾਂ ਦੀ ਮਦਦ।
ਦੇਖੋ, ਬਿਲਕੁਲ ਇਸ ਵਕਤ ਇਹ ਵਿਸ਼ਾ ਹੀ ਨਹੀਂ ਹੈ ਕਿ ਅਸੀਂ ਕਹੀਏ ਕਿ ਫਲਾਨੀ ਪਾਰਟੀ ਨੇ ਆਹ ਕਰਤਾ, ਫਲਾਨੀ ਨੇ ਆਹ ਕਰਤਾ। ਇਸ ਵਕਤ ਤਾਂ ਫਿਲਹਾਲ ਜਿਹੜੀ ਹੈ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ, ਸਾਰੀਆਂ ਕੇਂਦਰ ਸਰਕਾਰ, ਭਾਰਤ ਸਰਕਾਰ ਔਰ ਸਭ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਸਾਨੂੰ ਉਹਨਾਂ ਦੇ ਆਰਥਿਕ ਹਾਲਾਤ ਸੁਧਾਰਨ ਲਈ ਜਿਹੜੇ ਹੜ੍ਹਾਂ ਪੀੜਤਾਂ ਦਾ ਸ਼ਿਕਾਰ ਹੋਏ ਨੇ ਯਤਨ ਕਰਨੇ ਚਾਹੀਦੇ।